ਹਾਂਜੀ ਫਰੈਂਡਸ, ਟ੍ਰਿਪਲ ਐਸ ਬੋਰਡ ਵੱਲੋਂ ਐਡਵਰਟਾਈਜ਼ਮੈਂਟ ਨੰਬਰ ਤਿੰਨ ਆਫ ਦੋ ਹਜ਼ਾਰ ਬਾਈ ਅਧੀਨ ਨੌਂ ਸੌ ਸਤਾਰਾਂ ਪੋਸਟਾਂ ਸੀਗੀਆਂ ਜੀ ਕਲਰਕ ਦੀਆਂ, ਕਲਰਕ ਕਮ ਡਾਟਾ ਐਂਟਰੀ ਆਪਰੇਟਰ ਦੀਆਂ। ਛੇ ਸੌ ਪੈਂਹਠ ਐਲੀਜੀਬਲ ਕੈਂਡੀਡੇਟ ਨੇ ਜਿਨ੍ਹਾਂ ਦੀ ਕਾਉਂਸਲਿੰਗ ਹੋਣੀ ਹੈ ਜੀ ਉੱਨੀ ਬਾਰਾਂ ਤੇਈ ਤੋਂ ਲੈ ਕੇ ਵੀਹ ਬਾਰਾਂ ਤੇਈ ਤੱਕ। ਅੱਗੇ ਆਪਾਂ ਡਿਟੇਲ ਦੇ ਵਿੱਚ ਦੇਖਾਂਗੇ ਲਿਸਟ ਕਿਹੜੇ ਕਿਹੜੇ ਕੈਂਡੀਡੇਟ ਦੀ ਆਈ ਹੈ, ਕੈਟਾਗਰੀ ਵਾਈਜ਼ ਡਿਟੇਲ ਕੀ ਹੈ, ਕਿਹੜੇ ਕੈਂਡੀਡੇਟ ਦਾ ਵਿਦਹੈਲਡ ਰੱਖਿਆ ਗਿਆ। ਠੀਕ ਹੈ ਜੀ, ਇਹ ਸਾਰੀ ਇੱਕ ਵਾਰ ਚੈੱਕ ਲਿਸਟ ਹੈਗੀ, ਜਿਹੜਾ ਸ਼ਡਿਊਲ ਦਿੱਤਾ ਗਿਆ, ਕਾਉਂਸਲਿੰਗ ਸ਼ਡਿਊਲ ਹੈ। ਅੱਗੇ ਆਪਾਂ ਦੇਖਾਂਗੇ ਲਿਸਟ ਹੈਗੀਆਂ ਇੱਕ ਤੋਂ ਸੱਤ ਐਲੀਜੀਬਲ ਕੈਂਡੀਡੇਟ ਦੀਆਂ, ਕਾਉਂਸਲਿੰਗ ਪਰਫਾਰਮਾ ਹੈਗਾ, ਚੈੱਕ ਲਿਸਟ ਹੈ ਡਾਕੂਮੈਂਟ ਦੀ ਸਾਰੀ। ਠੀਕ ਹੈ ਜੀ, ਡਿਟੇਲ ਦੇ ਵਿੱਚ ਆਪਾਂ ਗੱਲ ਕਰਾਂਗੇ ਅੱਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾਓ ਜੀ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਉਹਨਾਂ ਨੂੰ ਸਾਰਿਆਂ ਨੇ ਜੁਆਇਨ ਕਰ ਲੈਣਾ ਜੀ। ਟੈਕਨੀਕਲ ਵੀਡੀਓ ਲਈ Info About All Tech channel ਵੀ ਆਪਣਾ, ਉਹਨੂੰ ਵੀ ਸਾਰਿਆਂ ਨੇ ਜੁਆਇਨ ਕਰ ਲੈਣਾ। ਠੀਕ ਹੈ ਜੀ, ਇਹ ਵਾਲੀ ਲਿਸਟ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਕਾਉਂਸਲਿੰਗ ਸ਼ਡਿਊਲ ਹੈ ਜਿਹੜਾ ਜੀ ਉਹ ਹੈਗਾ, ਧਿਆਨ ਨਾਲ ਦਿਓ, ਕਾਉਂਸਲਿੰਗ ਸ਼ਡਿਊਲ ਹੋਣਾ ਜੀ ਤੁਹਾਡਾ Punjab State Cooperative Bank Limited, Chandigarh, S C O ਇੱਕ ਸੌ ਪਚੱਤਰ ਇੱਕ ਸੌ ਸਤਾਸੀ, ਸੈਕਟਰ ਚੌਂਤੀ ਹੈ ਚੰਡੀਗੜ੍ਹ ਵਿਖੇ। ਕਲੀਅਰ ਹੈ ਜੀ? ਦੁਬਾਰਾ ਫਿਰ ਦੇਖ ਲਓ ਸ਼ਡਿਊਲ ਇੱਕ ਵਾਰ। ਕਿੰਨੇ ਵਜੇ ਹੈ ਜੀ? ਸਾਢੇ ਦਸ ਵਜੇ। ਅੱਗੇ ਆਪਾਂ ਡਿਟੇਲ 'ਚ ਦੇਖਾਂਗੇ ਕਿਹੜੇ ਕਿਹੜੇ ਕੈਟਾਗਰੀ ਵਾਈਜ਼ ਕਿੰਨਾਂ ਨੂੰ ਕਿਵੇਂ ਕਿਵੇਂ ਬੁਲਾਇਆ ਗਿਆ, ਉੱਨੀ ਬਾਰਾਂ ਤੇਈ ਤੋਂ ਲੈ ਕੇ ਵੀਹ ਬਾਰਾਂ ਤੇਈ ਤੱਕ। ਕਲੀਅਰ ਹੈ ਜੀ? ਚਲੋ, ਇਹ ਵਾਲਾ ਜਿਹੜਾ ਟੀਮ ਮੈਂਬਰਸ ਨੇਗੇ ਜਿਹੜੇ ਜੀ, ਆ ਪਲੇਸ ਆਫ ਕਾਉਂਸਲਿੰਗ ਹੈ, ਸਿਲੈਕਸ਼ਨ ਕੈਟਾਗਰੀ ਹੈ candidate the, number of candidate schedule for counselling ਉੱਨੀ ਬਾਰਾਂ, ਸੀਰੀਅਲ ਨੰਬਰ ਇੱਕ ਸੌ ਇੱਕ ਤੋਂ ਲੈ ਕੇ ਤੇਤੀ ਤੱਕ ਜੀ, ਵੀਹ ਬਾਰਾਂ ਤੇਈ, ਚੌਂਤੀ ਤੋਂ ਸਤਾਹਠ ਤੱਕ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ, ਕਮੈਂਟ ਜ਼ਰੂਰ ਕਰ ਦਿਓ, ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ। ਟਾਈਮ ਆਫ ਕਾਉਂਸਲਿੰਗ ਆ ਦੇਖੋ ਜੀ, ਗਿਆਰਾਂ ਏ ਐਮ ਤੋਂ ਚਾਰ ਪੀ ਐਮ ਤੱਕ ਹੈ, ਲਿਸਟ ਨੰਬਰ ਦਿੱਤਾ ਹੋਇਆ ਹੈਗਾ। ਉਸ ਤੋਂ ਬਾਅਦ ਇਹ ਸਾਰੀਆਂ ਚੈੱਕ ਲਿਸਟ ਨੇਗੀਆਂ ਇੱਕ ਤੋਂ ਲੈ ਕੇ ਬਾਰਾਂ ਲਿਸਟ ਤੱਕ। ਟੋਟਲ ਦੋ ਸੌ ਤਰਵੰਜਾ ਤੋਂ ਲੈ ਕੇ ਦੋ ਸੌ ਪਚੱਤਰ ਤੱਕ ਇਹ ਜਿਹੜਾ ਕਾਉਂਸਲਿੰਗ ਹੈ ਦੀ ਦਿੱਤੀ ਹੋਈ ਹੈ, ਗਿਆਰਾਂ ਏ ਐਮ ਤੋਂ ਚਾਰ ਪੀ ਐਮ। ਇਹ ਸਾਰਾ ਜਿਹੜਾ ਟੇਬਲ ਹੈ ਤੁਸੀਂ ਪੜ੍ਹ ਲੈਣਾ, ਜੇ ਫਿਰ ਵੀ ਕੁਝ ਨਹੀਂ ਸਮਝ ਆਇਆ ਤਾਂ ਕਮੈਂਟ ਜ਼ਰੂਰ ਕਰ ਦਿਓ। ਕਲੀਅਰ ਹੈ ਜੀ? ਇਹ ਵਾਲੀ ਲਿਸਟ ਹੈ ਐਸ ਸੀ ਆਰ ਓ ਕੈਟਾਗਰੀ ਦੀ, ਲਿਸਟ ਨੰਬਰ ਦੋ, ਠੀਕ ਹੈ ਜੀ, ਟੀਮ ਨੰਬਰ ਦੋ। ਕਲੀਅਰ ਹੈ ਜੀ? ਮਾਰਕਸ ਵੀ ਦਿੱਤੇ ਹੋਏ ਆ, ਕੈਟਾਗਰੀ ਦਿੱਤੀ ਹੋਈ ਹੈ, date of birth, father name, name, application number, date of counselling। Date of counselling ਧਿਆਨ ਨਾਲ ਨੋਟ ਕਰ ਲਿਓ ਜੀ ਤੇ ਟਾਈਮ ਵੀ ਨੋਟ ਕਰ ਲਿਓ। ਕਲੀਅਰ ਹੈ ਜੀ? ਇਹ ਸਾਰੇ ਕੈਂਡੀਡੇਟ ਨੇਗੇ ਟੋਟਲ ਚੁਹੱਤਰ। ਨੈਕਸਟ ਲਿਸਟ ਹੈ ਜੀ ਲਿਸਟ ਨੰਬਰ ਤਿੰਨ ਬੀਸੀ ਕੈਟਾਗਰੀ ਦੀ। ਠੀਕ ਹੈ ਜੀ, ਬੀਸੀ ਕੈਟਾਗਰੀ ਦੇ ਟੋਟਲ ਕੈਂਡੀਡੇਟ ਚੈੱਕ ਕਰ ਸਕਦੇ ਆਪਾਂ, ਉੱਨੀ ਬਾਰਾਂ ਤੇਈ ਤੇ ਵੀਹ ਬਾਰਾਂ ਤੇਈ ਨੂੰ ਇਹਨਾਂ ਨੂੰ ਬੁਲਾਇਆ ਗਿਆ। ਟੋਟਲ ਕੈਂਡੀਡੇਟ ਨੇ ਜੀ ਸੱਤਰ। ਨੈਕਸਟ ਲਿਸਟ ਚੈੱਕ ਕਰਾਂਗੇ ਜੀ ਆਪਾਂ, list of E S M general, S C R and O and S C M and B category the. List number ਚਾਰ ਹੈ ਜੀ ਇਹ। ਇਹਦੇ ਵੀ ਟੋਟਲ ਕੈਂਡੀਡੇਟ ਆਪਾਂ ਚੈੱਕ ਕਰ ਲੈਂਦੇ ਆ, ਉੱਨੀ ਬਾਰਾਂ ਤੇ ਵੀਹ ਬਾਰਾਂ ਤੇਈ ਨੂੰ ਬੁਲਾਇਆ ਗਿਆ ਇਹਨਾਂ ਨੂੰ। ਠੀਕ ਹੈ ਜੀ, ਨਾਟ ਕੈਂਡੀਡੇਟ। ਕਲੀਅਰ ਹੈ ਜੀ? ਨੈਕਸਟ ਲਿਸਟ ਨੰਬਰ ਪੰਜ ਤੁਸੀਂ ਚੈੱਕ ਕਰ ਸਕਦੇ ਹੋ, E S M B C sports person, S C M and B physically handicapped and freedom fighter category, team number ਪੰਜ। ਠੀਕ ਹੈ ਜੀ, ਟੀਮ ਨੰਬਰ ਧਿਆਨ ਚ ਜ਼ਰੂਰ ਰੱਖਿਓ, ਕਿਉਂਕਿ ਆ ਦੇਖੋ ਆਪਾਂ ਪਹਿਲਾਂ ਟੇਬਲ ਤੇ ਦੇਖ ਕੇ ਆਏ ਆ ਨਾ, ਆ ਪਹਿਲੇ ਟੇਬਲ 'ਚ ਦੇਖੋ ਜੀ ਟੀਮ ਮੈਂਬਰਸ ਨੇ ਇੱਧਰ ਟੀਮ ਨੰਬਰ ਦਿੱਤਾ ਹੋਇਆ, ਠੀਕ ਹੈ, ਕਿਹੜੀ ਟੀਮ ਹੈ ਜਿਹੜੀ ਤੁਹਾਡੀ ਕਾਉਂਸਲਿੰਗ ਕਰੂਗੀ। ਜੇ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਇੱਕ ਵਾਰ ਦੁਬਾਰਾ ਫਿਰ ਦੱਸ ਕਮੈਂਟ ਕਰ ਦਿਓ। ਕਲੀਅਰ ਹੈ ਜੀ?
ਟੀਮ ਨੰਬਰ ਪੰਜ ਹੈ, ਲਿਸਟ ਆਫ ਹੈ, ਟੋਟਲ ਕੈਂਡੀਡੇਟ ਆਪਾਂ ਚੈੱਕ ਕਰ ਲੈਂਦੇ ਹਾਂ, ਠੀਕ ਹੈ ਜੀ। ਪੰਜਾਹ ਕੈਂਡੀਡੇਟ ਨੇ ਇਹਦੇ ਵੀ। ਅਗਲੀ ਲਿਸਟ ਹੈ ਜੀ E W S category ਦੀ, ਲਿਸਟ ਨੰਬਰ ਛੇ, ਟੀਮ ਨੰਬਰ ਛੇ, ਟੋਟਲ ਕੈਂਡੀਡੇਟ ਇਹ ਵੀ ਉੱਨੀ ਬਾਰਾਂ ਤੇ ਵੀਹ ਬਾਰਾਂ ਨੂੰ। ਆਪਦਾ ਟਾਈਮ ਜ਼ਰੂਰ ਨੋਟ ਕਰਕੇ ਜਾਇਓ, ਠੀਕ ਹੈ ਜੀ। ਟਾਈਮ ਤੋਂ ਪਹਿਲਾਂ ਜਾਣਾ ਹੈ, ਪੂਰੇ ਪੂਰੇ ਟਾਈਮ ਤੇ ਨਹੀਂ ਜਾਣਾ। ਸੱਤਰ ਕੈਂਡੀਡੇਟ ਨੇਗੇ ਜਿਹੜੇ ਬੁਲਾਏ ਗਏ, ਠੀਕ ਹੈ ਜੀ। ਓਪਨ ਕੈਟਾਗਰੀ ਦੇ ਕੈਂਡੀਡੇਟ ਚੈੱਕ ਕਰ ਲੈਣੇ ਜੀ। ਇੱਧਰ ਇੱਧਰ ਦੇਖੋ, ਲਾਸਟ ਤੇ ਦਿੱਤਾ ਹੋਇਆ, ਜਿਵੇਂ ਹੁਣ ਤੇਈ ਤੱਕ ਟੀਮ ਨੰਬਰ ਸੱਤ ਕੋਲੇ ਹੋਣਾ, ਫਿਰ ਉਸ ਤੋਂ ਬਾਅਦ ਚੌਵੀ ਤੋਂ ਲੈ ਕੇ ਟੀਮ ਨੰਬਰ ਤਰਤਾਲੀ ਤੱਕ ਹੋਣਾ। ਕਲੀਅਰ ਹੈ ਜੀ? ਟੀਮ ਨੰਬਰ ਅੱਠ, ਟੀਮ ਨੰਬਰ ਫਿਰ ਅੱਠ, ਟੀਮ ਨੰਬਰ ਨੌਂ, ਡੇਟਸ ਦਿੱਤੀਆਂ ਹੋਈਆਂ ਨੇ, ਨਾਲੇ ਟੀਮ ਨੰਬਰ ਲਾਸਟ ਕਾਲਮ ਤੇ ਦਿੱਤਾ ਹੋਇਆ। ਕਲੀਅਰ ਹੈ ਜੀ? ਇਹ ਉੱਪਰ ਟੀਮ ਨੰਬਰ ਗਿਆਰਾਂ ਜਿਹੜਾ ਲਿਖਿਆ ਹੋਇਆ, ਇਹਦੇ 'ਚ ਵੀ ਧਿਆਨ ਨਾਲ ਚੈੱਕ ਕਰ ਲਿਓ ਤਾਂ ਕਿ ਕੋਈ ਗਲਤੀ ਨਾ ਲੱਗੇ, ਠੀਕ ਹੈ ਜੀ। ਉਹ ਪਹਿਲਾਂ ਵਾਲਾ ਟੇਬਲ ਹੈ ਜਿਹੜਾ, ਧਿਆਨ ਨਾਲ ਭਰ ਲਿਓ। ਦੋ ਸੌ ਧਿਆਨ ਨਾਲ ਪੜ੍ਹਨਾ ਤੁਸੀਂ, ਦੋ ਸੌ ਪਚੱਤਰ ਕੈਂਡੀਡੇਟ ਨੇ, ਠੀਕ ਹੈ ਜੀ। ਲਿਸਟ ਨੰਬਰ ਪੰਜ ਦੇ ਵਿੱਚ ਆਪਾਂ ਚੈੱਕ ਕਰ ਲਿਆ, ਲਿਸਟ ਨੰਬਰ ਛੇ ਵੀ ਚੈੱਕ ਕਰ ਲਈ ਹੈ, ਸੱਤ ਵੀ ਚੈੱਕ ਕਰ ਲਈ ਹੈ, ਠੀਕ ਹੈ। ਇਹ ਵਾਲਾ ਜਿਹੜਾ ਪਰਫਾਰਮਾ ਹੈਗਾ, ਇਹ ਤੁਸੀਂ ਧਿਆਨ ਨਾਲ ਭਰ ਕੇ ਲੈ ਕੇ ਜਾਣਾ। ਕਲੀਅਰ ਹੈ ਜੀ? ਜੇ ਫਿਰ ਵੀ ਕੁਝ ਨਹੀਂ ਸਮਝ ਆਇਆ ਤਾਂ ਕਮੈਂਟ ਜ਼ਰੂਰ ਕਰ ਦਿਓ। ਇਹ ਸਾਰੇ ਦੇ ਸਾਰੇ ਜਿਹੜੇ ਡਿਟੇਲਸ ਨੇਗੇ, ਇਹਨਾਂ ਨੂੰ ਧਿਆਨ ਨਾਲ ਭਰ ਕੇ ਚੈੱਕ ਕਰ ਲੈਣਾ ਤੁਸੀਂ। ਆਹ ਲਿਸਟ ਹੈਗੀ ਡਾਕੂਮੈਂਟਸ ਦੀ। ਆ ਜਿਹੜੇ ਇਕਤਾਲੀ ਕੈਂਡੀਡੇਟ ਨੇ ਜਿਨ੍ਹਾਂ ਦਾ ਨਤੀਜਾ ਵਿਦ ਹੈਲਡ ਰੱਖਿਆ ਗਿਆ, ਠੀਕ ਹੈ। ਵਿਦ ਹੈਲਡ ਦਾ ਮਤਲਬ ਹੈ ਇਹਨਾਂ ਦੇ ਡਾਕੂਮੈਂਟ 'ਚ ਕੋਈ ਨਾ ਕੋਈ ਕੋਈ ਨਾ ਕੋਈ ਕਮੀ ਹੈ, ਜਿਸ ਕਾਰਨ ਇਹਨਾਂ ਦਾ ਨਤੀਜਾ ਵਿਦ ਹੈਲਡ ਰੱਖਿਆ ਗਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਕੈਂਡੀਡੇਟ ਤੱਕ ਤਾਂ ਕਿ ਪਤਾ ਲੱਗ ਸਕੇ, ਠੀਕ ਹੈ ਜੀ। ਲਿਸਟ ਨੰਬਰ ਇੱਕ ਹੈ S C M and B category ਵਾਲੀ ਹੈ ਜੀ, ਇਹਦੇ 'ਚ ਟੋਟਲ ਕੈਂਡੀਡੇਟ ਇਕਾਹਠ ਨੇ। ਕਲੀਅਰ ਹੈ ਜੀ? ਚਲੋ, ਸਾਰੀਆਂ ਲਿਸਟ ਹੋ ਗਈਆਂ। ਜੇ ਕੋਈ ਕੋਈ ਰਹਿੰਦੀ ਹੋਈ ਤਾਂ ਜ਼ਰੂਰ ਦੱਸ ਦਿਓ। ਬਾਕੀ ਇੱਕ ਵਾਰ ਆਪਾਂ ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾਂਗੇ। ਆਹ ਵਾਲਾ ਜਿਹੜਾ ਟੇਬਲ ਹੈ ਜੀ, ਇਹਨੂੰ ਧਿਆਨ 'ਚ ਜ਼ਰੂਰ ਰੱਖਿਓ, ਆਹ ਵਾਲਾ ਟੇਬਲ। ਕਲੀਅਰ ਹੈ ਜੀ? ਹੁਣ ਜਿਹੜਾ ਟੀਮ ਨੰਬਰ ਹੈ, ਕਾਉਂਸਲਿੰਗ ਸ਼ਡਿਊਲ ਹੈ, ਇਸ 'ਚ ਕੋਈ ਦਿੱਕਤ ਨਾ ਆਵੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਔਰ ਪੀਡੀਐਫ ਫਾਈਲ ਲਈ ਟੈਲੀਗ੍ਰਾਮ ਚੈਨਲ ਹੈ, ਟੈਕਨੀਕਲ ਵੀਡੀਓ ਲਈ ਇਨਫੋ ਅਬਾਊਟ ਆਲ ਟੈਕ, ਸਾਰਿਆਂ ਨੇ ਸਬਸਕ੍ਰਾਈਬ ਕਰਕੇ ਜਾਣਾ ਜੀ। ਹੋਰ ਅਪਡੇਟ ਦੇ ਨਾਲ ਲਗਾਤਾਰ ਜੁੜੇ ਰਹਾਂਗੇ। ਵੀਡੀਓ ਨੂੰ ਉਮੀਦ ਹੈ ਤੁਸੀਂ ਸ਼ੇਅਰ ਕਰਕੇ ਜਾਓਗੇ, ਲਾਈਕ ਕਰਕੇ ਜਾਓਗੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੇ ਦਾ ਬਟਨ ਜ਼ਰੂਰ ਦਬਾ ਕੇ ਜਾਇਓ। ਮਿਲਦੇ ਹਾਂ ਜੀ ਹੋਰ ਅਪਡੇਟ ਨਾਲ, ਤਦ ਤੱਕ ਲਈ be safe, stay connected, bye bye.